Nanak naam charrdi kala। Khalsa ਪੰਥ ਵੱਲੋਂ ਰੋਜ਼ਾਨਾ ਕੀਤੀ ਜਾਣ ਵਾਲੀ ਅਰਦਾਸ ਦੀਆਂ ਇਹ ਆਖਰੀ ਪੰਕਤੀਆਂ ਹਨ। ਚੜ੍ਹਦੀ ਕਲਾ ਦਾ ਧੁਰਾ ਨਾਮ ਅਤੇ ਨਿਰਭੈਤਾ ਹਨ। ਚੜ੍ਹਦੀ ਕਲਾ ਵਾਲੇ ਮਨੁੱਖ ਦਾ ਹਿਰਦਾ ਹਰ ਮੁਸ਼ਕਲ ਵਿੱਚ ਦੈਵੀ ਸੱਚ ਨਾਲ ਪ੍ਰਕਾਸ਼ਮਾਨ ਹੋ ਕੇ ਅਡੋਲ ਰਹਿੰਦਾ ਹੈ। ਸਿੱਖ ਇਤਿਹਾਸ ਦਾ ਹਰ ਪੰਨਾ ਚੜ੍ਹਦੀ ਕਲਾ ਦੀ ਸਾਖੀ ਭਰਦਾ ਹੈ। ਸਿੱਖ ਮਾਨਸਿਕਤਾ ਨੂੰ ਚੜ੍ਹਦੀ ਕਲਾ ਦੀ ਗੁੜ੍ਹਤੀ ਬਖਸ਼ੀ ਗਈ। ਕਿਸੇ ਦੁੱਖ ਵਿੱਚ ਕਲਾ ਨੂੰ ਖੜ੍ਹੇ ਨਾ ਹੋਣ ਦੇਣਾ, ਸਰਬੱਤ ਦੇ ਭਲੇ ਵਿੱਚ ਉਮਾਹੀ ਰਹਿਣਾ, ਇਸ ਤਰ੍ਹਾਂ ਆਪਣੀ ਕਲਾ ਨੂੰ ਚੜ੍ਹਦਿਆਂ ਰੱਖਣਾ, ਇਹ ਹੈ ਨਾਮ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੀ ਤਾਂ ਸਾਰੀ ਜੀਵਨ ਯਾਤਰਾ ਹੀ ਚੜ੍ਹਦੀ ਕਲਾ ਦੀ ਵਿਆਖਿਆ ਹੈ। ਉਹਨਾਂ ਦੇ ਸਾਜੇ ਨਿਵਾਜੇ ਖਾਲਸੇ ਨੇ ਵੀ ਅਤ ਸੰਕਟਮਈ ਅਤੇ ਗਮਗੀਨ ਘੜੀਆਂ ਵਿੱਚ ਕਦੇ ਚੜ੍ਹਦੀ ਕਲਾ ਵਾਲੀ ਸੁਰਤ ਦਾ ਪੱਲਾ ਨਹੀਂ ਛੱਡਿਆ। ਖਾਲਸੇ ਵਿੱਚ ਇੱਕ ਸਿੱਖ ਦੇ ਆਉਣ ਨੂੰ ਸਵਾ ਲੱਖ ਦੀ ਆਮਦ ਕਿਹਾ ਜਾਂਦਾ। ਪੰਜ ਸਿੱਖ ਆਪਣੇ ਆਪ ਨੂੰ ਪੰਜ ਲੱਖ ਫੌਜ ਦੱਸਦੇ ਹਨ। ਚੜ੍ਹਦੀ ਕਲਾ ਦੀ ਇਹ ਆਦਰਸ਼ਕ ਚੜ੍ਹਤ ਸਿਰਫ ਗੁਰੂਆਂ ਦੇ ਸਮੇਂ ਹੀ ਕਾਇਮ ਨਹੀਂ ਰਹੀ, ਸਗੋਂ ਸਮੇਂ-ਸਮੇਂ ਇਸ ਦਾ ਪ੍ਰਮਾਣ ਸਿੱਖ ਮਰਜੀਵੜਿਆਂ ਵੱਲੋਂ ਦਿੱਤਾ ਜਾਂਦਾ ਰਿਹਾ ਹੈ।